ਅਮਰਜੀਤ ਸਿੰਘ, ਛੋਟਾ ਨਾਮ ਆਪਣਾ ਅਮਨ ਨਾਂ ਨਾਂ ਲੈ ਕੇ।
ਜਿਹੜਾ ਹਾਦਸਾ ਹੋਇਆ, ਤੁਸੀਂ ਉਦੋਂ ਕਿੱਥੇ ਤੇ ਕੀ ਤੁਹਾਨੂੰ ਪਤਾ ਲੱਗਾ?
ਅਸੀਂ ਸਰ ਆਪਣੇ ਇੱਥੇ ਲਾਗੇ ਪੱਠੇ ਨਜ਼ਦੀਕ ਵੱਢਦੇ ਸੀ ਤੇ ਟਾਇਰ ਫਟਣ ਕਾਰਨ ਯਾਨੀ ਕਿ ਇਹ ਹਾਦਸਾ ਹੋਇਆ ਵਾ।
ਜਦੋਂ ਤੁਸੀਂ ਆ ਕੇ ਵੇਖਿਆ, ਟਰੱਕ ਡਿੱਗਾ ਹੋਇਆ ਸੀ?
ਹਾਂਜੀ, ਟਰੱਕ ਡਿੱਗਾ ਹੋਇਆ ਤੇ ਟਰੱਕ ਨੂੰ ਵੀ ਟੈਂਕੀ ਫਟਣ ਦੇ ਨਾਲ ਯਾਨੀ ਕਿ ਅੱਗ ਵੀ ਲੱਗੀ ਹੋਈ ਸੀ ਤੇ ਨਹਿਰ ਤੋਂ ਪਾਣੀ ਭਰ ਕੇ ਯਾਨੀ ਕਿ ਉਹ ਅੱਗ ਬੁਝਾਈ।
ਹੂੰ।
ਹਾਂਜੀ।
ਅਮਰੀਕ ਸਿੰਘ।
ਇਹ ਇਹ ਜਿਹੜਾ ਅੱਜ ਹਾਦਸਾ ਹੋਇਆ, ਕਿੱਦਾਂ ਆ?
ਹਾਦਸਾ ਇਹ ਆ, ਲਾਗੇ ਜਿਹੜੇ ਖੇਤਾਂ 'ਚ ਕੰਮ ਕਰਦੇ, ਉਹ ਆਂਦੇ ਵੀ ਟਾਇਰ ਪਾਟਾ ਪਹਿਲਾਂ ਗੱਡੀ ਦਾ।
ਹਾਂਜੀ।
ਟਾਇਰ ਪਾਟਣ ਦੇ ਨਾਲ ਹੋਇਆ।
ਤੇ ਉਹ ਕਿੱਦਾਂ, ਗੱਡੀ ਕਿੰਨੀ ਕੁ ਸਪੀਡ ਤੇ ਆ ਰਹੀ ਸੀ?
ਗੱਡੀ ਇਹ ਮਾਮੂਲੀ ਜਿਹੜੀਆਂ ਪੰਜਾਹ ਪਚਵੰਜਾ ਤੇ ਤੇ ਚੱਲਦੀਆਂ ਹੀ ਆ, ਇਹ ਇਹਦੋਂ ਥੱਲੇ ਤੇ ਇਹ ਕੋਈ ਇਹਨਾਂ ਦਾ ਮੋਸ਼ਨ ਹੀ ਨਹੀਂ ਬਣਦਾ।
ਤੇ ਅੱਗ ਵੀ ਲੱਗੀ ਕਿੰਨੇ ਟਾਇਰਾਂ ਨੂੰ?
ਹਾਂਜੀ ਹਾਂਜੀ ਅੱਗ ਵੀ ਲੱਗੀ ਹੈ।
ਫਿਰ ਰੇਲਿੰਗ ਤੋਂ ਡਿੱਗ ਗਈ, ਬਚਾਅ ਤੁਹਾਡਾ ਬਚਾਅ ਹੋ ਗਿਆ ਕਿ ਇਕੱਲੇ ਉਹ ਨਾਲ ਹੋਰ ਵੀ ਕੋਈ?
ਨਹੀਂ ਨਹੀਂ, ਉਹ ਲੜਕਾ ਸੀ ਮੇਰਾ।
ਕਿੱਥੋਂ ਕਿੱਥੇ ਆ ਰਹੇ ਤੁਸੀਂ, ਕਿੱਥੋਂ ਲ-
ਅਸੀਂ ਕਰਨਾਲ ਲਾਗੋਂ ਇੰਦਰੀ ਤੋਂ ਆਉਂਦੇ ਹਾਂ ਜੀ।
ਅੱਛਾ, ਕਿੱਥੇ ਜਾਣਾ ਹੈ?
ਅਸੀਂ, ਹੈਲੋ, ਇੱਕ ਮਿੰਟ।
ਕਿੱਥੇ ਜਾਣਾ ਹੈ?
ਹਾਂਜੀ, ਅ, ਇੱਥੇ ਅੰਮ੍ਰਿਤਸਰ।
ਹੁਣ ਇਹਨੂੰ ਚੁੱਕਣ ਵਾਸਤੇ ਕੋਈ ਕਿਹਾ ਪਿੱਛੇ ਦਿੱਤੀ ਜਾਣਕਾਰੀ ਜਾਣਕਾਰੀ ਦਿੱਤੀ ਹੈ?
ਹਾਂਜੀ, ਜਾਣਕਾਰੀ ਇਹ ਤੇ ਇੱਥੇ ਉਹ ਪੁੱਛ ਗਿੱਛ ਵਾਲੇ, ਪੁਲਿਸ ਵਾਲੇ ਆ ਜਾਂਦਾ, ਕਦੀ ਕੋਈ ਮਹਿਕਮਾ, ਕਦੀ ਕੋਈ ਇੱਥੇ ਬ- ਅਜੇ ਕੋਈ ਜਾਣਕਾਰੀ ਦਿੱਤੀ ਨਹੀਂ ਜੀ।
ਨਾਮ ਅਮਰਜੀਤ ਸਿੰਘ, ਛੋਟਾ ਨਾਮ ਆਪਣਾ ਅਮਨ ਨਾਂ ਨਾਂ ਲੈ ਕੇ।
ਜਿਹੜਾ ਹਾਦਸਾ ਹੋਇਆ, ਤੁਸੀਂ ਉਦੋਂ ਕਿੱਥੇ ਤੇ ਕੀ ਤੁਹਾਨੂੰ ਪਤਾ ਲੱਗਾ?
ਅਸੀਂ ਸਰ ਆਪਣੇ ਇੱਥੇ ਲਾਗੇ ਪੱਠੇ ਨਜ਼ਦੀਕ ਵੱਢਦੇ ਸੀ ਤੇ ਟਾਇਰ ਫਟਣ ਕਾਰਨ ਯਾਨੀ ਕਿ ਇਹ ਹਾਦਸਾ ਹੋਇਆ ਵਾ।
ਜਦੋਂ ਤੁਸੀਂ ਆ ਕੇ ਵੇਖਿਆ, ਟਰੱਕ ਡਿੱਗਾ ਹੋਇਆ ਸੀ?
ਹਾਂਜੀ, ਟਰੱਕ ਡਿੱਗਾ ਹੋਇਆ ਤੇ ਟਰੱਕ ਨੂੰ ਵੀ ਟੈਂਕੀ ਫਟਣ ਦੇ ਨਾਲ ਯਾਨੀ ਕਿ ਅੱਗ ਵੀ ਲੱਗੀ ਹੋਈ ਸੀ ਤੇ ਨਹਿਰ ਤੋਂ ਪਾਣੀ ਭਰ ਕੇ ਯਾਨੀ ਕਿ ਉਹ ਅੱਗ ਬੁਝਾਈ।
ਹੂੰ।
ਹਾਂਜੀ।
ਅਮਰੀਕ ਸਿੰਘ।
ਇਹ ਇਹ ਜਿਹੜਾ ਅੱਜ ਹਾਦਸਾ ਹੋਇਆ, ਕਿੱਦਾਂ ਆ?
ਹਾਦਸਾ ਇਹ ਆ, ਲਾਗੇ ਜਿਹੜੇ ਖੇਤਾਂ 'ਚ ਕੰਮ ਕਰਦੇ, ਉਹ ਆਂਦੇ ਵੀ ਟਾਇਰ ਪਾਟਾ ਪਹਿਲਾਂ ਗੱਡੀ ਦਾ।
ਹਾਂਜੀ।
ਟਾਇਰ ਪਾਟਣ ਦੇ ਨਾਲ ਹੋਇਆ।
ਤੇ ਉਹ ਕਿੱਦਾਂ, ਗੱਡੀ ਕਿੰਨੀ ਕੁ ਸਪੀਡ ਤੇ ਆ ਰਹੀ ਸੀ?
ਗੱਡੀ ਇਹ ਮਾਮੂਲੀ ਜਿਹੜੀਆਂ ਪੰਜਾਹ ਪਚਵੰਜਾ ਤੇ ਤੇ ਚੱਲਦੀਆਂ ਹੀ ਆ, ਇਹ ਇਹਦੋਂ ਥੱਲੇ ਤੇ ਇਹ ਕੋਈ ਇਹਨਾਂ ਦਾ ਮੋਸ਼ਨ ਹੀ ਨਹੀਂ ਬਣਦਾ।
ਤੇ ਅੱਗ ਵੀ ਲੱਗੀ ਕਿੰਨੇ ਟਾਇਰਾਂ ਨੂੰ?
ਹਾਂਜੀ ਹਾਂਜੀ ਅੱਗ ਵੀ ਲੱਗੀ ਹੈ।
ਫਿਰ ਰੇਲਿੰਗ ਤੋਂ ਡਿੱਗ ਗਈ, ਬਚਾਅ ਤੁਹਾਡਾ ਬਚਾਅ ਹੋ ਗਿਆ ਕਿ ਇਕੱਲੇ ਉਹ ਨਾਲ ਹੋਰ ਵੀ ਕੋਈ?
ਨਹੀਂ ਨਹੀਂ, ਉਹ ਲੜਕਾ ਸੀ ਮੇਰਾ।
ਕਿੱਥੋਂ ਕਿੱਥੇ ਆ ਰਹੇ ਤੁਸੀਂ, ਕਿੱਥੋਂ ਲ-
ਅਸੀਂ ਕਰਨਾਲ ਲਾਗੋਂ ਇੰਦਰੀ ਤੋਂ ਆਉਂਦੇ ਹਾਂ ਜੀ।
ਅੱਛਾ, ਕਿੱਥੇ ਜਾਣਾ ਹੈ?
ਅਸੀਂ, ਹੈਲੋ, ਇੱਕ ਮਿੰਟ।
ਕਿੱਥੇ ਜਾਣਾ ਹੈ?
ਹਾਂਜੀ, ਅ, ਇੱਥੇ ਅੰਮ੍ਰਿਤਸਰ।
ਹੁਣ ਇਹਨੂੰ ਚੁੱਕਣ ਵਾਸਤੇ ਕੋਈ ਕਿਹਾ ਪਿੱਛੇ ਦਿੱਤੀ ਜਾਣਕਾਰੀ ਜਾਣਕਾਰੀ ਦਿੱਤੀ ਹੈ?
ਹਾਂਜੀ, ਜਾਣਕਾਰੀ ਇਹ ਤੇ ਇੱਥੇ ਉਹ ਪੁੱਛ ਗਿੱਛ ਵਾਲੇ, ਪੁਲਿਸ ਵਾਲੇ ਆ ਜਾਂਦਾ, ਕਦੀ ਕੋਈ ਮਹਿਕਮਾ, ਕਦੀ ਕੋਈ ਇੱਥੇ ਬ- ਅਜੇ ਕੋਈ ਜਾਣਕਾਰੀ ਦਿੱਤੀ ਨਹੀਂ ਜੀ। ਅਮਰੀਕ ਸਿੰਘ।
ਇਹ ਇਹ ਜਿਹੜਾ ਅੱਜ ਹਾਦਸਾ ਹੋਇਆ, ਕਿੱਦਾਂ ਆ?
ਹਾਦਸਾ ਇਹ ਆ, ਲਾਗੇ ਜਿਹੜੇ ਖੇਤਾਂ 'ਚ ਕੰਮ ਕਰਦੇ, ਉਹ ਆਂਦੇ ਵੀ ਟਾਇਰ ਪਾਟਾ ਪਹਿਲਾਂ ਗੱਡੀ ਦਾ।
ਹਾਂਜੀ।
ਟਾਇਰ ਪਾਟਣ ਦੇ ਨਾਲ ਹੋਇਆ।
ਤੇ ਉਹ ਕਿੱਦਾਂ, ਗੱਡੀ ਕਿੰਨੀ ਕੁ ਸਪੀਡ ਤੇ ਆ ਰਹੀ ਸੀ?
ਗੱਡੀ ਇਹ ਮਾਮੂਲੀ ਜਿਹੜੀਆਂ ਪੰਜਾਹ ਪਚਵੰਜਾ ਤੇ ਤੇ ਚੱਲਦੀਆਂ ਹੀ ਆ, ਇਹ ਇਹਦੋਂ ਥੱਲੇ ਤੇ ਇਹ ਕੋਈ ਇਹਨਾਂ ਦਾ ਮੋਸ਼ਨ ਹੀ ਨਹੀਂ ਬਣਦਾ।
ਤੇ ਅੱਗ ਵੀ ਲੱਗੀ ਕਿੰਨੇ ਟਾਇਰਾਂ ਨੂੰ?
ਹਾਂਜੀ ਹਾਂਜੀ ਅੱਗ ਵੀ ਲੱਗੀ ਹੈ।
ਫਿਰ ਰੇਲਿੰਗ ਤੋਂ ਡਿੱਗੀ, ਬਚਾ ਤੁਹਾਡਾ ਬਚਾ ਹੋ ਗਿਆ ਕਿ ਇਕੱਲੇ ਹੋ, ਨਾਲ ਹੋਰ ਵੀ ਕੋਈ?
ਨਹੀਂ ਨਹੀਂ, ਉਹ ਲੜਕਾ ਸੀ ਮੇਰਾ।
ਕਿੱਥੋਂ ਕਿੱਥੇ ਆ ਰਹੇ ਤੁਸੀਂ, ਕਿੱਥੋਂ?
ਅਸੀਂ ਕਰਨਾਲ ਲਾਗੋਂ ਇੰਦਰੀ ਤੋਂ ਆਉਂਦੇ ਆ ਜੀ।
ਅੱਛਾ, ਕਿੱਥੇ ਜਾਣਾ ਹੈ?
ਅਸੀਂ, ਹੈਲੋ, ਇੱਕ ਮਿੰਟ।
ਕਿੱਥੇ ਜਾਣਾ ਹੈ?
ਹਾਂਜੀ, ਅ, ਇੱਥੇ ਅੰਮ੍ਰਿਤਸਰ।
ਹੁਣ ਇਹਨੂੰ ਚੁੱਕਣ ਵਾਸਤੇ ਕੋਈ ਕਿਹਾ ਪਿੱਛੇ ਦਿੱਤੀ ਜਾਣਕਾਰੀ ਜਾਣਕਾਰੀ ਦਿੱਤੀ ਹੈ?
ਜਾਣਕਾਰੀ ਇਹ ਤੇ ਇੱਥੇ ਉਹ ਪੁੱਛ ਗਿੱਛ ਵਾਲੇ, ਪੁਲਿਸ ਵਾਲੇ ਆ ਜਾਂਦਾ, ਕਦੀ ਕੋਈ ਮਹਿਕਮਾ, ਕਦੀ ਕੋਈ। ਇੱਥੇ ਬ- ਅਜੇ ਕੋਈ ਜਾਣਕਾਰੀ ਦਿੱਤੀ ਨਹੀਂ ਜੀ।